ਜੈਕਾਰਾ ਵੀਰ ਬਜਰੰਗੇ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! जिस हिंदू का खून न खोले,
खून नहीं पानी है। ਪਾਕਿਸਤਾਨ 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 ਪਾਕਿਸਤਾਨ!
ਵੀਰ ਬਜਰੰਗੇ! ਜੋ ਵੀ ਮੰਦਭਾਗੀ ਘਟਨਾ ਜੰਮੂ ਕਸ਼ਮੀਰ ਦੇ ਵਿੱਚ ਘਟੀ ਆ, ਸਾਡੇ ਸਾਰੇ ਸ਼ਹਿਰ ਨਿਵਾਸੀ, ਸਾਰੇ ਸਮਾਜਿਕ ਸੰਸਥਾਵਾਂ ਇਸ ਚੀਜ਼ ਦਾ ਵਿਰੋਧ ਕਰਦੀਆਂ ਨੇ ਔਰ ਸਰਕਾਰ ਤੋਂ ਮੰਗ ਕਰਦੀਆਂ ਨੇ, ਜਿਨ੍ਹਾਂ ਵੀ ਅੱਤਵਾਦੀਆਂ ਨੇ ਇੱਥੇ ਚੁਣ ਚੁਣ ਕੇ ਬੰਦੇ ਮਾਰੇ ਆ, ਉਹਨਾਂ ਨੂੰ ਸ਼ਰੇਆਮ ਚੌਂਕ 'ਚ ਖੜੇ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਕੋਈ ਵੀ ਅੱਤਵਾਦੀ ਦੁਬਾਰਾ ਇਹ ਹਰਕਤ ਕਰਨ ਦੀ ਨਾ ਸੋਚੇ। ਔਰ ਦੂਜਾ, ਅਸੀਂ ਜਿੰਨੇ ਸ਼ਹਿਰ ਨਿਵਾਸੀ ਆ, ਫਗਵਾੜਾ ਨਿਵਾਸੀ ਆ, ਇਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਤੇ ਇਸ ਦੁੱਖ ਦੀ ਘੜੀ ਵਿੱਚ ਸਾਡਾ ਸਾਥ ਦਿੰਦੇ ਹੋਏ ਅੱਜ ਆਪਣਾ ਸਾਰਾ ਕੰਮਕਾਜ, ਦੁਕਾਨਾਂ, ਬਾਜ਼ਾਰ ਬੰਦ ਕੀਤਾ ਆ। ਔਰ ਅਸੀਂ ਆਸ਼ਾ ਕਰਦੇ ਆ ਵੀ ਇਹ ਸਾਰੇ ਜਾਣੇ ਹੀ ਸਾਡੇ ਨਾਲ ਇੱਦਾਂ ਹੀ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ। ਔਰ ਪ੍ਰ- ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦੇ ਆ, ਜੋ ਵੀ ਲੋਕ ਇਹ ਅੱਤਵਾਦ ਫੈਲਾਉਂਦੇ ਆ, ਧਰਮ ਦੇ ਵਿੱਚ ਲੜਾਈ ਕਰਾਉਂਦੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਸ਼੍ਰੀ ਰਾਮ।
ਕਰਾਏ ਵੀਰ ਬਜਰੰਗੇ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀਆਂ ਨੇ ਹਮਲਾ ਕੀਤਾ, ਉਹਦੇ ਵਿੱਚ ਸਾਡੇ ਭਰਾ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਆ, ਅਸੀਂ ਉਹਦੀ ਕੜੀ ਨਿੰਦਾ ਕਰਦੇ ਆ ਤੇ ਸਰਕਾਰ ਤੋਂ ਅਪੀਲ ਕਰਦੇ ਆ ਕਿ ਉਹ ਜਿਹੜੇ ਅੱਤਵਾਦੀ ਸੀ, ਉਹਨਾਂ ਨੂੰ ਜਲਦ ਤੋਂ ਜਲਦ ਚੌਂਕ ਦੇ ਫੜ ਕੇ ਚੌਂਕ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ। ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦੀ ਲੋੜ ਨਹੀਂ, ਉਹਨਾਂ ਨੂੰ ਪਾਲਣ ਦੀ ਲੋੜ ਨਹੀਂ ਹੈਗੀ। ਅੱਜ ਪੂਰਾ ਫਗਵਾੜਾ ਇਹ ਪੂਰਾ ਸੰਪੂਰਨ ਬੰਦ ਰਿਹਾ। ਅਸੀਂ ਸ਼ਹਿਰ ਵਾਸੀ ਤੇ ਦੁਕਾਨਾਂ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਕਜੁੱਟ ਹੋ ਜਾਓ, ਹਜੇ ਵੀ ਹੋ ਜਾਓ। ਕੱਲ ਇਦਾਂ ਦਾ ਮੌਕਾ ਆਣਾ, ਉਹ ਤੁਹਾਡੇ ਘਰਾਂ 'ਚ ਵੜੂਗੇ। ਔਰ ਆ ਦੁਕਾਨਾਂ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਸ਼ਹਿਰ ਦੇ ਹਰ ਸ਼ਹਿਰ ਦੇ ਵਿੱਚ ਇੱਕ ਕਹਿਣਾ ਚਾਹੁੰਦਾ, ਜਿਹਨੂੰ ਵੀ ਤੁਸੀਂ ਦੁਕਾਨ ਦੇਣੀ ਆ, ਉਹਦਾ ਪਤਾ ਕਰ ਲਓ ਕਿੱਥੋਂ ਆਇਆ ਆ। ਇਹ ਬਾਅਦ ਚੋਂ ਤੁਹਾਡੇ ਘਰਾਂ 'ਚ ਉਹਨਾਂ ਨੇ ਕਬਜ਼ੇ ਕਰਨੇ ਆ। ਇਹ ਚੇਤਾਵਨੀ ਦੇ ਰਿਹਾ ਮੈਂ ਸਾਰੇ ਪ੍ਰਸ਼ਾਸਨ ਨੂੰ ਵੀ, ਵਿੱਚ ਹੀ ਆ ਸ਼ਹਿਰ ਵਾਸੀਆਂ ਨੂੰ।